YouTube channel KUDRAT DE VARDAN ਔਰ Facebook page Harcharan Singh Gill ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਨਮਕ ਦੇ ਬਾਰੇ ਦੇ ਵਿੱਚ। ਇਹ ਕੋਈ ਨਵਾਂ ਸ਼ਬਦ ਨਹੀਂ ਹੈ, ਨਮਕ ਸਾਰੇ ਆਪਾਂ ਜਾਣਦੇ ਹਾਂ, ਹਰ ਰੋਜ਼ ਇਹਦੀ ਆਪਾਂ ਵਰਤੋਂ ਕਰਦੇ ਹਾਂ ਤੇ ਕਈ ਪ੍ਰਕਾਰ ਦਾ ਨਮਕ ਹੈ ਜਿਹੜਾ ਉਹ ਸਾਨੂੰ ਮਿਲਦਾ ਹੈਗਾ, ਅਸੀਂ ਵਰਤੋਂ ਦੇ ਵਿੱਚ ਲੈ ਕੇ ਆਉਣੇ ਆ। ਆਪਾਂ ਗੱਲ ਕਰਨੀ ਵੀ ਸਭ ਤੋਂ ਉੱਤਮ ਕਿਹੜਾ ਹੈ, ਸਾਡੇ ਵਾਸਤੇ ਸਭ ਤੋਂ ਗੁਣਕਾਰੀ ਕਿਹੜਾ ਨਮਕ ਹੈ, ਕਿਹਦੀ ਅਸੀਂ ਵਰਤੋਂ ਕਰੀਏ। ਤਾਂ ਉਹਦੇ 'ਚ ਸਭ ਤੋਂ ਜਿਹੜਾ ਗੁਣਕਾਰੀ ਹੈ ਆਯੁਰਵੇਦਾ ਦੀ ਦ੍ਰਿਸ਼ਟੀ ਦੇ ਅਨੁਸਾਰ, ਗੁਣਾਂ ਦੇ ਆਧਾਰ 'ਤੇ ਆਯੁਰਵੇਦਾ ਨੇ ਜਿਸ ਚੀਜ਼ ਨੂੰ ਜ਼ਿਆਦਾ ਮਾਨਤਾ ਦਿੱਤੀ ਹੈ ਤੇ ਉਹ ਆਪਾਂ ਡਲਾ ਦੇਖ ਰਹੇ ਹਾਂ, ਇਹ ਹੈ ਸੇਂਦਾ ਨਮਕ, ਜਿਹਨੂੰ ਲਾਹੌਰੀ ਨਮਕ ਕਿਹਾ ਜਾਂਦਾ ਹੈ, ਪਾਕਿਸਤਾਨੀ ਨੂਣ ਵੀ ਆਪਾਂ ਕਹਿ ਦਿੰਦੇ ਹਾਂ। ਤਾਂ ਇਹਨੂੰ ਜਿਹੜਾ ਹੈਗਾ ਮਾਨਤਾ ਆਯੁਰਵੇਦਾ ਨੇ ਦਿੱਤੀ ਹੈ ਤੇ ਇਹ ਥੋੜ੍ਹਾ ਜਿਹਾ ਇਸ ਤੋਂ ਲਾਲ ਰੰਗ ਦੇ ਵਿੱਚ ਵੀ ਹੁੰਦਾ, ਥੋੜ੍ਹਾ ਜਿਹਾ ਇਸ ਰੰਗ ਦਾ ਹੋ ਜਾਂਦਾ। ਇਹ ਕੁਦਰਤੀ ਰੂਪ ਦੇ ਵਿੱਚ ਪ੍ਰਕਿਰਤੀ ਦਾ ਬਣਾਇਆ ਹੋਇਆ, ਪਰਮਾਤਮਾ ਦਾ ਬਣਾਇਆ ਹੋਇਆ ਨਮਕ ਹੈ। ਇਹ ਕਿਤੋਂ ਸਾਨੂੰ ਫੈਕਟਰੀਆਂ ਦੇ ਵਿੱਚੋਂ ਬਣਾਉਣਾ ਨਹੀਂ ਪੈਂਦਾ, ਚਟਾਨਾਂ ਦੇ ਵਿੱਚੋਂ ਮਿਲ ਜਾਂਦਾ। ਤੇ ਜਦੋਂ ਅਸੀਂ ਇਹਨੂੰ ਪੀਸਦੇ ਹਾਂ ਤਾਂ ਥੋੜ੍ਹਾ ਜਿਹਾ ਮਟਮੈਲਾ ਜਿਹਾ ਹੁੰਦਾ ਜਾਂ ਥੋੜ੍ਹਾ ਜਿਹਾ ਲਾਲ ਰੰਗ ਦਾ ਹੁੰਦਾ। ਇਸ ਤੋਂ ਇਲਾਵਾ ਕਾਲਾ ਨਮਕ ਹੋ ਗਿਆ, ਸਮੁੰਦਰੀ ਨਮਕ ਹੈ, ਡਲੀ ਵਾਲਾ ਨਮਕ ਆਉਂਦਾ, ਇੱਕ ਜੋ ਪੈਕਿੰਗ ਦੇ ਵਿੱਚ ਸਾਨੂੰ ਮਿਲਦਾ ਹੈਗਾ, ਜਿਹਨੂੰ ਅਸੀਂ ਆਇਓਡੀਨ ਨਮਕ ਕਹਿ ਦਿੰਦੇ ਹਾਂ, ਜਿਹੜਾ ਸਾਡੇ ਘਰਾਂ ਦੇ ਵਿੱਚ 90-95% ਉਹੀ ਵਰਤਿਆ ਜਾਂਦਾ, ਉਹ ਨਮਕ ਹੈਗਾ। ਹੁਣ ਉਹ ਜਿਹੜੇ ਨਮਕ ਨੇ ਉਹਦੇ ਵਿੱਚ ਮਨੁੱਖੀ ਹਸਤਕਸ਼ੇਪ ਹੈ, ਪਰ ਇਹ ਜਿਹੜਾ ਨਮਕ ਹੈ ਇਹ ਪਰਮਾਤਮਾ ਦਾ, ਕੁਦਰਤ ਦਾ ਬਣਾਇਆ ਹੋਇਆ, ਉਹ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਮਨੁੱਖ ਦਾ ਬਣਾਇਆ ਹੋਇਆ, ਯਾਨੀ ਮਨੁੱਖ ਦੇ ਵੱਲੋਂ ਕੋਈ ਨਾ ਕੋਈ ਪ੍ਰਾਪੋਗੰਡਾ ਤਿਆਰ ਕਰਕੇ ਉਹ ਤਿਆਰ ਕੀਤਾ ਜਾਂਦਾ ਹੈ। ਤਾਂ ਉਹਦਾ ਤੇ ਇਹਦਾ ਕੀ ਫਰਕ ਹੈ, ਇਹਦੇ ਵਿੱਚ ਕੀ ਗੁਣ ਨੇ, ਕਿਉਂ ਇਹਨੂੰ ਜ਼ਿਆਦਾ ਮਾਨਤਾ ਦਿੱਤੀ ਗਈ ਹੈ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤਾਂ ਸੇਂਦਾ ਨਮਕ ਸੋਡੀਅਮ ਕਲੋਰਾਈਡ, ਜਿਹਦੇ ਵਿੱਚ ਪ੍ਰਕਿਰਤੀ ਨੇ 80 ਕੁ ਪ੍ਰਕਾਰ ਦੇ ਮਿਨਰਲਸ ਪਾਏ ਹੋਏ ਨੇ, ਜਿਹੜੇ ਸਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਨੇ, ਸਾਨੂੰ ਰੋਜ਼ਾਨਾ ਲੋੜੀਂਦੇ ਨੇ। ਸਾਡੇ ਸਰੀਰ ਦੇ ਵਿੱਚ ਜੋ ਖੁਰਾਕੀ ਤੱਤ ਅਸੀਂ ਖਾਂਦੇ ਹਾਂ ਉਹਨਾਂ ਦੇ ਵਿੱਚੋਂ ਸਾਨੂੰ ਘੱਟ ਵੱਧ ਮਿਲਦੇ ਨੇ ਤੇ ਨਮਕ ਦੇ ਵਿੱਚੋਂ ਅਸੀਂ ਪੂਰੇ ਕਰਦੇ ਹਾਂ। ਤਾਂ ਇਹਦੇ ਵਿੱਚ ਆਪਾਂ ਦੇਖਦੇ ਹਾਂ ਜਿਹੜੇ ਹਾਈ BP ਦੇ ਮਰੀਜ਼ ਨੇ, ਅਕਸਰ ਡਾਕਟਰ ਸਲਾਹ ਦਿੰਦੇ ਨੇ ਨਮਕ ਘੱਟ ਖਾਣਾ, ਪਰ ਇਹ ਨਮਕ ਨੂੰ ਲੋੜ ਅਨੁਸਾਰ ਅਸੀਂ ਲੈ ਸਕਦੇ ਹਾਂ। ਜ਼ਿਆਦਾ ਵਰਤੋਂ ਕਿਸੇ ਵੀ ਚੀਜ਼ ਦੀ ਮਾੜੀ ਹੈ, ਇਹਨੂੰ ਵੀ ਸਵਾਦ ਅਨੁਸਾਰ ਹੀ ਅਸੀਂ ਵਰਤਦੇ ਹਾਂ। ਤਾਂ ਇਹਦੀ ਵਰਤੋਂ ਅਸੀਂ ਜਿਹੜਾ ਹੈਗਾ ਹਾਈ BP ਦੇ ਮਰੀਜ਼ ਹੈ ਉਹ ਕਰ ਸਕਦੇ ਆ। ਇਹ ਸਾਡੇ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ, ਹੱਡੀਆਂ ਨੂੰ ਮਜ਼ਬੂਤ ਕਰਦਾ ਹੈ, ਸਰੀਰ ਦੇ ਵਿੱਚੋਂ ਤੇਜ਼ਾਬੀਪਣ ਨੂੰ ਖਤਮ ਕਰਦਾ ਹੈ, ਪੇਟ ਗੈਸ ਨੂੰ ਖਤਮ ਕਰਦਾ ਹੈ ਔਰ ਸਾਡੇ ਸਰੀਰ ਦੇ ਵਿੱਚ ਕੋਈ ਜੋੜਾਂ ਦੇ ਵਿੱਚ ਸੋਜ ਆ ਜਾਂਦੀ ਹੈ, ਕੋਈ ਦਰਦ ਹੁੰਦੇ ਆ, ਕੋਈ ਗੰਢ ਬਣ ਜਾਂਦੀ ਹੈ, ਚੋਟ ਲੱਗਣ 'ਤੇ ਕੋਈ ਗੰਢ ਬਣ ਜਾਂਦੀ ਹੈ, ਉਹਨੂੰ ਖਤਮ ਕਰਦਾ ਹੈ।
ਹੁਣ ਇਹਨੂੰ ਜੇ ਅਸੀਂ ਖਾਂਦੇ ਹਾਂ ਤਾਂ ਖਾਣਾ ਤਾਂ ਸਵਾਦ ਅਨੁਸਾਰ ਹੀ ਹੈ, ਤਾਂ ਖਾਣਾ ਖਾਣ ਦੇ ਨਾਲ ਕੀ ਹੁੰਦਾ ਹੈ, ਇਹਨੂੰ ਜਦੋਂ ਅਸੀਂ ਖਾਂਦੇ ਹਾਂ ਤਾਂ ਉਹਦੇ ਨਾਲ ਸਾਡੇ ਜਿਹੜੇ ਕਿ ਅੰਦਰੂਨੀ ਰੋਗ ਹੈ ਉਹਨਾਂ ਨੂੰ ਇਹ ਠੀਕ ਕਰਦਾ ਹੈ। ਜਿਵੇਂ ਪਾਚਨ ਤੰਤਰ ਦੇ ਰੋਗ ਹੋ ਗਏ, ਸਾਡਾ ਹੱਡੀਆਂ ਦੀ ਆਪਾਂ ਗੱਲ ਕੀਤੀ ਹੈ, ਮਿਨਰਲਸ ਸਾਡੀ ਬੋਡੀ ਨੂੰ ਇਹਦੇ ਵੱਲੋਂ ਮਿਲਦੇ ਨੇ, ਇਹ ਚੋਂ ਮਿਲਦੇ ਨੇ, ਤੇਜ਼ਾਬ ਗੈਸ ਵਗੈਰਾ ਤੋਂ ਸਾਨੂੰ ਇਹ ਨਿਜਾਤ ਦਿਵਾਉਂਦਾ ਹੈ। ਹੁਣ ਉਸ ਤੋਂ ਬਾਅਦ ਜੇ ਆਪਾਂ ਬਾਹਰੀ ਰੂਪ ਦੇ ਵਿੱਚ ਇਹਦੀ ਵਰਤੋਂ ਕਰਦੇ ਹਾਂ ਤਾਂ ਇਹਨੂੰ ਆਪਾਂ ਕਿਵੇਂ ਵਰਤ ਸਕਦੇ ਹਾਂ? ਜਿਵੇਂ ਆਪਾਂ ਮੰਨ ਲਓ ਥੱਕੇ ਆਉਣੇ ਆ, ਪੈਰ ਦਰਦ ਕਰ ਰਹੇ ਹੁੰਦੇ ਆ, ਜ਼ਿਆਦਾ ਤੁਰ ਕੇ ਆ ਕੇ ਪੈਰ ਦਰਦ ਕਰ ਰਹੇ ਆ, ਤਾਂ ਉਹਦੇ ਵਿੱਚ ਪਾਣੀ 2-3 ਲੀਟਰ ਪਾਣੀ ਲੈ ਕੇ ਉਹਦੇ 'ਚ ਇੱਕ ਨਮਕ ਦਾ ਚਮਚਾ ਜਿਹੜਾ ਘੋਲ ਕੇ ਕੋਸੇ ਜਿਹੇ ਪਾਣੀ ਦੇ ਵਿੱਚ 5-7 ਮਿੰਟ ਅਸੀਂ ਪੈਰ ਭਿਉਂ ਕੇ ਰੱਖਦੇ ਹਾਂ, ਗੋਡਿਆਂ ਤੋਂ ਥੱਲੇ ਥੱਲੇ ਲੱਤਾਂ ਦੇ ਉੱਪਰ ਇਹ ਪਾਣੀ ਪਾਉਂਦੇ ਰਹਿੰਦੇ ਹਾਂ, ਤਾਂ 5-7 ਮਿੰਟਾਂ ਦੇ ਵਿੱਚ ਸਾਨੂੰ ਉਹ ਜਿਹੜੀ ਥਕਾਵਟ ਮਹਿਸੂਸ ਹੋ ਰਹੀ ਸੀ, ਜਿਹੜੀ ਸਾਨੂੰ ਪੇਨ ਜਿਹੀ ਇੱਕ ਮਹਿਸੂਸ ਹੋ ਰਹੀ ਸੀ, ਇੱਕ ਅਕੜਨ ਜਿਹੀ ਪੈਰਾਂ ਦੇ ਵਿੱਚ ਮਹਿਸੂਸ ਹੋ ਰਹੀ ਸੀ, ਉਹਨੂੰ ਇਹ ਖਤਮ ਕਰ ਦਿੰਦਾ ਹੈ। ਇਸੇ ਤਰ੍ਹਾਂ ਚੋਟ ਲੱਗ ਜਾਂਦੀ ਹੈ, ਸੋਜ ਆ ਜਾਂਦੀ ਹੈ, ਤਾਂ ਉਹ ਸੋਜ ਦੇ ਵਿੱਚ ਆਪਾਂ ਦੇਖਦੇ ਹਾਂ, ਮੰਨ ਲਓ ਸਾਡੇ ਕੋਈ ਬਾਂਹ ਤੇ ਚੋਟ ਲੱਗੀ ਹੈ, ਕੋਈ ਲੱਤ ਤੇ ਚੋਟ ਲੱਗੀ ਹੈ ਜਾਂ ਗੋਡਿਆਂ ਨੂੰ ਸਾਡੇ ਸੋਜ ਆ ਜਾਂਦੀ ਹੈ, ਤਾਂ ਉਹਦੇ 'ਚ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪੈਰ ਜਿਹੜੇ ਭਿਉਂ ਕੇ ਰੱਖੇ ਸੀ, ਉਸੇ ਤਰ੍ਹਾਂ ਹੀ ਇਹ 2-3 ਲੀਟਰ ਪਾਣੀ ਲੈ ਲਓ ਜਾਂ ਲੋੜ ਅਨੁਸਾਰ ਪਾਣੀ ਲੈ ਕੇ, ਮੰਨ ਲਓ ਚੋਟ ਛੋਟੀ ਹੈ ਤਾਂ ਗਲਾਸ ਪਾਣੀ ਦਾ ਲੈ ਲਓ, ਉਹਦੇ 'ਚ ਚਮਚ ਦਾ ਤੀਜਾ ਕੁ ਹਿੱਸਾ ਪਾ ਲਓ, ਪਾਣੀ ਦੀ ਜ਼ਿਆਦਾ ਲੋੜ ਆ ਤਾਂ ਵੱਧ, ਤਾਂ ਉਹਦੇ 'ਚ ਅਸੀਂ ਕੱਪੜਾ ਭਿਉਂ ਕੇ ਉਹਦੀ ਜਿਹੜੀ ਹੈਗੀ ਇੱਕ ਤਰ੍ਹਾਂ ਨਾਲ ਗਿੱਲੀ ਟਕੋਰ ਕਰਦੇ ਹਾਂ, ਜਾਂ ਅਸੀਂ ਇਹਦੀ ਸੁੱਕੀ ਟਕੋਰ ਵੀ ਕਰ ਸਕਦੇ ਹਾਂ। ਇਹਨੂੰ ਤਵੇ ਦੇ ਉੱਪਰ ਪਾ ਕੇ ਇਹਨੂੰ ਗਰਮ ਕਰ ਲਓ, ਇੰਨਾ ਕੁ ਗਰਮ ਹੋਵੇ ਵੀ ਜਿਹੜਾ ਅਸੀਂ ਜਦੋਂ ਸੇਕ ਬੋਡੀ ਨੂੰ ਟਕੋਰ ਕਰੀਏ ਤਾਂ ਉਹ ਸਾਡੀ ਬੋਡੀ ਹੈ ਜਿਹੜੀ ਉਹ ਮੱਚੇ ਨਾ। ਤਾਂ ਕੱਪੜੇ ਦੇ ਵਿੱਚ ਪਾ ਕੇ ਜਿੱਥੇ ਵੀ ਗੰਢ ਹੈ, ਸੋਜ ਹੈ, ਦਰਦ ਹੋ ਰਿਹਾ ਹੈ, ਉੱਥੇ ਅਸੀਂ ਇਹਦੀ ਟਕੋਰ ਕਰਦੇ ਹਾਂ। 5, 7, 10 ਮਿੰਟਾਂ ਦੇ ਵਿੱਚ ਸਾਨੂੰ ਜਿਹੜੀ ਰਾਹਤ ਹੈ ਮਿਲਣੀ ਸ਼ੁਰੂ ਹੋ ਜਾਂਦੀ ਹੈ ਔਰ ਜਿਹੜੀ ਗੰਢ ਹੈ ਦੋ ਚਾਰ ਵਾਰ ਟਕੋਰ ਕਰਨ ਦੇ ਨਾਲ ਉਹ ਖੁਰਨੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਇਸ ਤਰ੍ਹਾਂ ਦੇ ਜਿਹੜੀ ਹੈਗੀ ਹੈ ਇੱਕ ਔਸ਼ਧੀ ਹੈ ਜਿਹੜੀ ਸਾਨੂੰ ਖਾਣ ਦੇ ਰੂਪ ਦੇ ਵਿੱਚ ਵੀ ਕੰਮ ਆਉਂਦੀ ਹੈ, ਸਾਨੂੰ ਬੋਡੀ ਦੇ ਮਾਲਿਸ਼ ਵਗੈਰਾ ਰੂਪ ਕਰਨ ਦੇ ਵਿੱਚ ਵੀ ਕੰਮ ਆਉਂਦੀ ਹੈ। ਇਸੇ ਤਰ੍ਹਾਂ ਗਲੇ ਦੇ ਰੋਗ ਨੇ, ਦੰਦਾਂ ਦੇ ਰੋਗ ਨੇ, ਦੰਦ ਦਰਦ ਕਰਦੇ ਆ, ਉੱਥੇ ਅਸੀਂ ਇਹਦੇ ਗਰਾਰੇ ਕਰ ਸਕਦੇ ਹਾਂ। ਆਵਾਜ਼ ਬੈਠ ਗਈ, ਗਲੇ 'ਚ ਦਰਦ ਹੋ ਰਿਹਾ ਮਹਿਸੂਸ ਹੁੰਦਾ, ਤਾਂ ਅਸੀਂ ਕੀ ਕਰਨਾ ਹੈ, ਸੇਂਦਾ ਨਮਕ ਲੈ ਕੇ ਇੱਕ ਗਲਾਸ ਪਾਣੀ ਦਾ ਤੇ ਉਹਦੇ 'ਚ ਤੀਜਾ ਕੁ ਹਿੱਸਾ ਚਮਚ ਦਾ ਜਿਹੜਾ ਹੈਗਾ ਸੇਂਦਾ ਨਮਕ, ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਗਰਾਰੇ ਕਰਦੇ ਹਾਂ, ਤਾਂ ਜਿਹੜੇ ਆਵਾਜ਼ ਦਾ ਬੈਠਣਾ, ਗਲੇ ਦਾ ਦਰਦ ਕਰਨਾ, ਉਹਦੇ ਤੋਂ ਵੀ ਸਾਨੂੰ ਇਹ ਰਾਹਤ ਦਵਾਉਂਦਾ ਹੈ। ਸੋ ਇਸ ਤਰ੍ਹਾਂ ਦੇ ਕਾਫੀ ਸਾਰੇ ਇਹਦੇ 'ਚ ਗੁਣ ਨੇ। ਜੇ ਅਸੀਂ ਆਪਣੇ ਘਰਾਂ ਦੇ ਵਿੱਚ ਦੂਸਰੇ ਨਮਕਾਂ ਦੀ ਥਾਂ ਤੇ ਅਸੀਂ ਇਹਦੀ ਐਂਟਰੀ ਕਰਾ ਲੈਂਦੇ ਹਾਂ, ਸਾਡੇ ਰਸੋਈ ਘਰਾਂ ਦੇ ਵਿੱਚ ਬਾਕੀ ਨਮਕ ਬਾਹਰ ਜਾ ਕੇ ਇਹਦੀ ਜੇ ਅਸੀਂ ਵਰਤੋਂ ਕਰਦੇ ਹਾਂ, ਤਾਂ ਜਿਹੜੀਆਂ ਸਾਨੂੰ ਅੱਜ ਅਲਾਮਤਾਂ ਚਿੰਬੜੀਆਂ ਹੋਈਆਂ ਨੇ, ਉਹਨਾਂ ਤੋਂ ਕਾਫੀ ਹੱਦ ਤੱਕ ਸਾਨੂੰ ਇਹ ਰੂਟੀਨ 'ਚ ਵਰਤੋਂ ਕਰਨ ਦੇ ਨਾਲ ਹੀ ਜਿਹੜਾ ਹੈਗਾ ਨਿਜਾਤ ਦਵਾਏਗਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੇਗੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਸ਼ੁਕਰੀਆ।